ਗਾਇਸ ਗਾਇਸ ਆਪਾਂ ਕੱਟ ਲਿਆ ਕੇਕ। ਚਾਹ ਪੂਣੀ ਲਾਉਂਦੀ। ਓਏ, ਮੇਰੇ ਪੈਰ ਤੋਂ ਤਾਂ ਪਾਗਲ ਆ।
Happy birthday to you. Happy birthday to you. Happy birthday to you.
Happy birthday to you. Happy birthday to you.
ਸਾਡੀ ਕੋਈ ਕਦਰ ਹੀ ਨਹੀਂ, ਸਾਡੀ ਕੋਈ ਨਹੀਂ ਕਦਰ।
ਹੈ?
ਸਾਡੀ ਕੋਈ ਕਦਰ ਹੀ ਨਹੀਂ।
ਅਸੀਂ ਇੰਨਾ ਕੁਝ ਕਰਕੇ ਲੈ ਕੇ ਆਏ ਆ। ਉਹ ਅੱਖਾਂ ਨਹੀਂ ਖੋਲਦੀਆਂ। ਆ ਫੜ ਓਏ, ਓਏ ਆ ਫੜ।
Happy birthday to you. Happy birthday.
ਇਹਨਾਂ ਦੋਨਾਂ ਨੇ ਨਹੀਂ ਕੁਝ ਕਰਿਆ, ਇੱਥੇ ਹੀ ਬੈਠੇ।
ਇੱਥੇ ਹੀ ਬਹਿ ਜਾ, ਇੱਥੇ।
ਕਰਦਾ ਲੈ ਅੰਦਰੋਂ।
ਮੰਮੀ।
ਜਾ, ਤੂੰ ਲੈ ਕੇ ਆ ਸਾਰਾ ਕੁਝ।
Hello guys, happy birthday to you.
ਜਦੋਂ ਮੈਨੂੰ ਇਹਨਾਂ ਨੇ ਉਠਾਇਆ ਕਿ ਮੈਨੂੰ ਲੱਗਾ ਦਿਨ ਚੜ ਗਿਆ।
ਆਏ ਦਿਨ ਚੜ ਗਿਆ, ਕੱਟੋ cake. This is your papa.
ਫੂਕ ਮਾਰੋ ਪਹਿਲਾਂ, ਫੂਕ।
Happy birthday to you. Happy birthday to you. Happy birthday.
ਬਾਬੇ, ਮੂੰਹ ਨਾ ਲਾਇਓ, ਠੰਡ ਬਹੁਤ ਆ, ਉੱਠਣਾ ਮੂੰਹ ਤੋਂ ਨਾ ਬੜਾ ਔਖਾ, ਠੰਡ ਨੂੰ ਨਾ ਲਾਇਓ।
ਠੰਡ ਨਾ ਲਾਇਓ, ਮੂੰਹ ਤੁਹਾਡਾ ਬੜਾ ਔਖਾ, ਠੰਡ ਨਾ ਲਾਇਓ। ਇੱਧਰ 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 ਇੱਧਰ। Happy birthday to you.
ਹਾਂ ਬਾਪਾ, ਛੇਤੀ ਖਾ, ਠੰਡੀ ਆ।
ਪਾਪਾ, ਛੇਤੀ ਗੱਲ ਠੰਡ। ਓਏ ਬਸ, ਉਹ ਸਾਰੀਆਂ ਪਾਪਾ ਨੇ ਖਵਾਤੀ, ਮੈਂ ਵੀ ਖਾਣੀ ਆ ਇੱਕ। Happy birthday to me.
ਰਹਿੰਦੇ ਰਹਿੰਦੇ ਬਾਬਾ, ਰਹਿੰਦੇ। ਇੱਥੇ ਤੇ ਵੀ ਖਾਈ ਖਾ ਲਾ।
Happy birthday.
ਪਾਪਾ, ਤੁਹਾਡਾ ਮੇਰਾ ਦੂਰੋਂ ਦੂਰੋਂ ਹੀ ਬਰਥਡੇ ਆ, ਠੀਕ ਆ? Happy birthday guys. ਮੈਂ ਪਾਪਾ ਨੂੰ ਗਿਫਟ ਕਰਤਾ ਟਰੈਕ ਸੂਟ।
ਉਹ ਗਾਇਸ, ਕਿੱਥੇ ਆ ਪਾਪਾ ਦਾ ਗਿਫਟ ਹੈ?
ਕੀ?
ਪਾਪਾ ਦਾ ਗਿਫਟ ਹੈ।
ਕਿਹੜਾ?
ਓਏ ਹੋਏ।
ਟਰੈਕ ਸੂਟ
ਹਾਂ।
ਉਹ ਨੇ।
ਗਾਇਸ, ਪਾਪਾ ਦਾ ਗਿਫਟ ਉਹ ਪਿਆ, ਉਹਦੇ ਲਿਆਂਦੇ ਪਏ ਆ ਕੱਪੜੇ।
ਆ ਦੇਖ ਲਓ ਗਾਇਸ, ਆ ਲੈਂਦੇ ਪਏ ਨੇ। ਚੱਲ ਬਸ ਪਾਪਾ।
ਗਾਇਸ, ਮੇਰੇ ਲਈ ਤਾਂ ਗਿਫਟ ਇੰਨਾ ਹੀ ਬਹੁਤ ਹੈ।
ਵੀ ਪੈਰ ਠੀਕ ਹੋ ਗਿਆ।
ਪੈਰ ਠੀਕ ਹੋ ਗਿਆ। ਬਾਬਾ ਜੀ ਨੇ ਨਾ ਮਤਲਬ ਪਤਾ ਨਹੀਂ ਕਿੱਡਾ ਕੁ ਵੱਡਾ ਕੱਸ ਕੱਟਤਾ।
ਮੈਂ ਨਹੀਂ ਪਾਪਾ, ਠੰਡ ਬਹੁਤ ਹੈ।
ਨਹੀਂ ਨਹੀਂ, ਠੰਡਾ ਨਹੀਂ ਆ।
ਮੈਂ ਆਪੇ ਖਾਣਾ ਆਪੇ।
ਨਹੀਂ, ਥੋੜਾ ਜਿਹਾ ਚਲੋ ਖਾਣਾ।
ਜਿਗਰੇ ਨਹੀਂ ਪੈਂਦਾ ਮੇਰਾ ਤਾਂ।
ਜਿਗਰੇ ਨਹੀਂ ਪੈਂਦਾ।
ਨਹੀਂ, ਠੰਡਾ ਕਰਨਾ, ਠੰਡਾ।
ਠੰਡਾ ਨਹੀਂ ਹੈਗਾ।
ਜਵਾਕ।
ਚਲੋ ਬਾਬਾ ਇਹਦੀ ਲੰਬੀ ਸਾਰੀ ਉਮਰ ਕਰੀ ਆ ਨਿੱਕੇ ਜਿਹੇ ਬੱਚੇ ਦੀ।
ਆ, ਆ, ਨਾ!
ਨਹੀਂ ਪਾਪਾ, ਖਾਣੀ ਨਹੀਂ।
ਮੈਂ ਖਾਊਂਗਾ।
ਨਹੀਂ, ਫੋਟੋ ਕਰਾਉਣੀ ਨਾ।
ਹੈਲੋ ਗਾਇਸ, ਗਾਇਸ, ਮੇਰੀ ਗੱਲ ਗਾਇਸ,
ਨਹੀਂ, ਮੈਂ ਫੋਟੋ ਕਰਾਉਣੀ ਹੈ ਯਾਰ। ਯਾਰ, ਫੋਟੋ ਕਰਾਉਣੀ ਹੈ, ਰੁਕ ਜਾ।
ਤੁਹਾਨੂੰ ਨਹੀਂ ਪਤਾ ਗਾਇਸ, ਜਿੱਦਣ ਦਾ ਪਾਪਾ ਠੀਕ ਹੋਇਆ ਨਾ, ਬਹੁਤ ਬੋਲਦਾ ਵਾ। ਉਹਦੇ ਕਰ ਰੱਖ ਮਿੰਟ।
ਜੋ
ਇਹ ਇੰਨਾ ਬੋਲਦਾ ਨਾ, ਪਾਪਾ ਕਰਕੇ ਰਹਿਣਾ ਬਸ। ਪਾਪਾ ਚੁੱਪ, ਠੀਕ ਹੈ? ਬੋਲਦੇ ਤਾਂ ਨਹੀਂ।
ਯਾਰ, ਮੇਰੇ ਪਾਪਾ ਨਹੀਂ, ਇਹ ਖਰਾਬ ਹੋ ਗਈ, ਮੈਂ ਫੋਟੋ ਕਰਾਉਣੀ ਨਹੀਂ। ਪਾਪਾ ਖਾਣੀ ਨਹੀਂ, ਨਹੀਂ ਪਾਪਾ ਖਾਣੀ ਨਹੀਂ, ਨਹੀਂ ਪਾਪਾ ਖਾਣੀ ਨਹੀਂ।
ਤੋ ਵਿੱਚ ਫੋਨ ਆ ਗਿਆ ਸੀ ਜੀ, ਚਲੋ ਕੋਈ ਗੱਲ ਨਹੀਂ।
ਪਰਦੇਸੀ ਦਾ।
ਇੱਧਰ ਗਾਇਸ ਬੈਠੇ ਹੋ ਸਾਰੇ ਜਣੇ ਹੁਣ।
ਦਾ ਫੋਨ ਆ ਗਿਆ ਸੀ। ਤੇ ਗਾਇਸ, ਨਵਾਂ ਸਾਲ ਚੜ ਗਿਆ, ਸਾਰਿਆਂ ਨੂੰ ਹੈਪੀ ਨਿਊ ਇਅਰ ਤੇ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਯਾਰ।
ਮੇਰੇ ਵੱਲੋਂ ਵੀ ਆਈ ਆਈ ਗੋਸ਼।
ਤੇ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਸਾਰੇ ਜਣੇ ਤੁਸੀਂ ਵੀ ਤਰੱਕੀਆਂ ਕਰੋ ਤੇ ਸਾਨੂੰ ਵੀ ਨਾਲ ਲੈ ਕੇ ਚੱਲਿਓ।
ਸਾਨੂੰ ਵੀ ਤਰੱਕੀਆਂ ਦਿਓ ਜੀ।
ਅਸੀਂ ਬੈਗ ਪੈਕ ਕਰ ਦੇਗਾ।
ਇੱਕ ਗਾਇਸ, ਆ ਕੁੜੀ ਦੀ ਸ਼ੁਭ ਕਾਮਨਾ ਲੈ ਲਓ ਵਿਚਾਰੀ ਦੀ।
ਗਾਇਸ, ਇਹ ਸ਼ੁਭ ਕਾਮਨਾਵਾਂ ਕਹਿਣੀਆਂ ਨਵਾਂ ਨਵਾਂ ਸਿੱਖੀ ਹੈ, ਇਹ ਤਾਂ ਸ਼ੁਭ ਕਾਮਨਾਵਾਂ ਹੀ ਦਿੰਦੀ ਆ।
ਸ਼ੁਭ ਕਾਮਨਾ।
ਸ਼ੁਭ ਕਾਮਨਾ, ਇਹਦਾ ਨਾਂ ਹੀ ਰੱਖ ਲਓ ਸ਼ੁਭ ਕਾਮਨਾ।
ਨਾ ਇਹ ਤਾਂ ਪ੍ਰਭਾਤ ਫੇਰੀ ਹੈ।
ਨਾ ਮੈਂ
ਸ਼ਾਮ ਫੇਰੀ।
ਤਾਂ ਚਲੋ ਦੋਸਤੋ, ਆਪਣੇ ਅੱਜ ਦੇ ਵਲੋਗ ਵਿੱਚ ਇੰਨੇ। ਕੱਲ ਦੇਖਦੇ ਹਾਂ ਕੱਲ ਆਪਾਂ ਕਿੱਦਾਂ ਬਰਥਡੇ ਸੈਲੀਬ੍ਰੇਟ ਕਰਦੇ ਹਾਂ। ਵੈਸੇ ਤਾਂ ਕੱਲ ਮੀਂਹ 'ਚ ਪਕੌੜੇ ਖਾਵਾਂਗੇ।
ਗਾਇਸ, ਕੱਲ ਨੂੰ ਮੀਂਹ ਵੀ ਪੈਣਾ ਵਾ ਤੇ ਕੱਲ ਨੂੰ ਸਾਡੇ ਮਿਸਤਰੀ ਵੀ ਲੱਗਣਾ ਏ ਤੇ ਕੱਲ ਨੂੰ ਨਵਾਂ ਸਾਲ ਵੀ, ਨਵਾਂ ਸਾਲ ਤਾਂ ਚੜ ਗਿਆ, ਠੀਕ ਹੈ।
ਬਰਥਡੇ ਆ।
ਹਾਂ, ਤੇ ਬਰਥਡੇ ਵੀ ਆ ਤੇ ਪਤਾ ਨਹੀਂ ਹੁਣ ਕੀ ਕੀ ਹੁੰਦਾ, ਕੀ ਕੀ ਹੁੰਦਾ, ਉਹ ਆਪਾਂ ਦੱਸਾਂਗੇ ਨੈਕਸਟ ਵਲੌਗ 'ਚ। ਤੇ ਵਲੌਗ ਨਾਲ ਬਣੇ ਰਹੋ। Bye bye.
Love you to all. Like, comment, share ਕਰ ਦਿਓ। ਬਿਲ ਦੇ bye bye. Hey guys, welcome back to channel Aman Cheema vlogs. ਤੁਹਾਡਾ ਸਵਾਗਤ, ਤੁਹਾਡੇ ਪਿਆਰ ਤੁਹਾਡੇ ਦਾਦ ਨਾਲ। ਆਪਾਂ ਬਿਲਕੁਲ ਠੀਕ ਹਾਂ ਦੋਸਤੋ, ਇਹ ਵੀ ਠੀਕ ਆ।
ਗਾਇਸ, ਮੈਂ ਵੀ ਠੀਕ ਆ।
ਸਤਿ ਸ੍ਰੀ ਅਕਾਲ guys.
Happy birthday.
Happy birthday.
Thank
Happy
Happy
you, thank you, thank
birthday.
birthday to you guys.
you, thank you, thank you, thank you.
ਸਾਡੇ ਆ ਬੰਦੇ ਦਾ ਬਰਥਡੇ ਆ।
ਯਾ
ਪੁੱਛਦੇ ਸੀਗੇ ਫੋਨ ਕਰਕੇ ਸਾਰੇ ਜਣੇ ਕਿ ਕਿਹਦਾ ਬਰਥਡੇ ਆ। ਸਾਡੇ ਚੀਮਾ ਸਾਹਿਬ ਜੀ ਦਾ ਬਰਥਡੇ ਆ ਤੇ ਅਸੀਂ ਰੈਡੀ ਹੋ ਗਏ ਆ। ਫਿਲਹਾਲ ਅਸੀਂ ਚੱਲੇ ਤਾਂ ਗੁਰਦੁਆਰਾ ਸਾਹਿਬ ਆ, ਪਰ ਐ ਨਾ ਸੋਚਿਓ ਅਸੀਂ ਐ ਚੱਲੇ ਆ।
ਗੁਰਦਾਸਪੁਰ।
ਅਸੀਂ ਲੁੱਕ ਚੇਂਜ ਕਰ ਲੈਣੀ ਆ, ਹਜੇ ਗੁਰਦੁਆਰਾ ਸਾਹਿਬ ਵਾਲੀ ਬਣਾ ਲੈਣੀ ਆ। ਤੇ ਦੂਸਰੀ ਗੱਲ, ਨਵਾਂ ਸਾਲ ਹੈ, ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਵਧਾਈਆਂ, ਵਧਾਈਆਂ ਜੀ,
ਵਧਾਈਆਂ ਜੀ, ਸਾਰਿਆਂ ਨੂੰ ਵਧਾਈਆਂ।
ਸ਼ੁਭ ਕਾਮਨਾਵਾਂ।
ਨਹੀਂ, ਸ਼ੁਭ ਕਾਮਨਾਵਾਂ ਜੀ।
ਸ਼ੁਭ ਕਾਮਨਾਵਾਂ, ਸ਼ੁਭ ਕਾਮਨਾਵਾਂ।
ਸ਼ੁਭ ਕਾਮਨਾ।
ਤੇ ਗਾਇਸ, ਦੂਸਰੀ ਗੱਲ ਵੀ ਸਾਰੇ ਜਣੇ ਤਰੱਕੀ ਕਰੋ, ਬਾਬਾ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ, ਤੰਦਰੁਸਤੀ ਬਖਸ਼ੇ।
ਹਾਂਜੀ, ਸ਼ੁਰੂਆਤ ਮੇਰੇ ਤੋਂ ਹੋਵੇ, ਸ਼ੁਰੂਆਤ ਮੇਰੇ ਤੋਂ ਹੋਵੇ।
ਹਾਂ ਗਾਇਸ, ਆ ਬੰਦਾ, ਆ ਬੰਦਾ ਤੇ ਮੈਂ ਬੰਦਾ, ਦੇਖੋ ਦੋ ਬੰਦੇ ਅਸੀਂ ਕਿੱਦਾਂ ਦੇ ਲੱਗਦੇ ਆ, ਦੱਸਿਓ।
ਤਾਂ ਦੋਸਤੋ, ਮੈਂ ਆ ਕੱਪੜੇ ਆ ਪਾਏ ਨੇ, ਕੱਲ੍ਹ ਵਾਲੀ ਸ਼ਰਟ
ਗਾਇਸ, ਮੈਂ ਵੀ ਹਾਂ, ਆ ਦੇਖੋ
ਗਾਇਸ, ਆ ਬੰਦਾ ਛੱਡ ਕੇ ਗਾਇਸ ਆ
ਦਾ ਟਰੈਕ ਸੂਟ ਪਾਇਆ ਪਾਪਾ ਨੇ
ਨਹੀਂ,
ਗਾਇਸ।
ਅੱਜ।
ਮੈਂ ਗੁਰਦੁਆਰੇ ਜਾਣਾ ਮਾ।
ਹਾਂ,
ਗਾਇਸ ਆ, ਤੂੰ ਤਾਂ ਗੁਰਦੁਆਰੇ ਹੀ ਜਾਣਾ, ਚਲੋ।
ਆਹ ਦੇਖੋ, ਕਹਿੰਦਾ ਨਵੇਂ ਕੱਪੜੇ ਲਿਆਏ, ਕੌਣ ਕਰੂ ਐ ਲੱਗਾ ਬਿਸਤਰ 'ਚ ਉੱਠੀ ਹੁੰਦੀ ਆ।
ਗਾਇਸ ਗਾਇਸ ਤੁਸੀਂ ਮੇਰੇ ਦੇਖੋ, ਜਿਹੜਾ ਰਾਤ ਸੂਟ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਸੀ, ਹੁਣ ਮੈਂ ਰੈਡੀ ਹੋ ਕੇ ਪਾ ਲਿਆ ਹੈ।
ਗਾਇਸ, ਪ੍ਰਿੰਟ ਲਵਾਈ ਜੈਕਟ ਲੈ ਕੇ ਆਇਆ।
ਯੈਸ, ਯ ਯ ਯੋ ਯੋ, ਤੂੰ ਛਿੱਕਾ ਮਾਰੀ ਜਾਇਆ ਕਰ।
ਚਲੋ ਚਲੋ ਚਲੋ, ਤਾਂ ਚਲੋ ਦੋਸਤੋ, ਆਪਾਂ ਚੱਲਦੇ ਆਂ।
ਉਹ ਸ਼ੋਲ ਤੇ ਚੱਕਣਾ।
ਲੋਕ ਲਾ ਕੇ ਆਇਓ, ਲੋਕ ਲਾ ਕੇ ਆਇਓ, ਠੀਕ ਆ?
ਓਏ ਸ਼ੋਲ ਸ਼ੋਲ
ਮੰਮਾ ਬਾਹਰ ਆਓ, ਤੁਹਾਨੂੰ ਚੀਜ਼ ਦਿਖਾਵਾਂ। ਹੁਣ ਆਪਾਂ ਚੱਲੇ, ਚਲੋ ਚੱਲਦੇ ਆਂ। ਉਹ ਦੇਖੋ ਸਾਡਾ ਢਿੱਲੋਂ ਆ ਰਿਹਾ। ਉਹ ਰੀਲ ਬਣਦੀ, ਰੀਲ ਬਣ ਗਈ, ਰੀਲ ਬਣ ਗਈ, ਰੀਲ ਬਣ ਗਈ।
ਰੀਲ ਰੀਲ ਤੇ ਬਣਾਉਣੀ ਸੀ।
ਤੇ ਹੁਣ ਆਪਾਂ ਤੁਰ ਪਏ ਆ। ਚਲੋ ਜੀ, ਚਲੋ ਜੀ,
ਦੋਸਤੋ ਮਿੱਤਰੋ, ਗੱਡੀ 'ਚ ਆ ਗਏ ਆ।
ਯੈਸ ਗਾਇਸ।
ਚਲੋ। ਹਾਂ, ਇੱਧਰ ਦੇਖ ਲਓ, ਭਈਏ ਬੈਠੇ ਨੇ ਨਾਲ ਆਪਣੇ, ਬਿਸਤਰੇ ਚ ਉੱਠ ਕੇ ਆਏ ਨੇ।
ਓਏ ਹਾਂ ਯਾਰ, ਅਸੀਂ ਬਿਸਤਰੇ ਚ ਉੱਠ ਕੇ ਆਏ ਹਾਂ ਬਸ।
ਤਿਆਰ ਤਾਂ ਅਸੀਂ ਹੋਏ ਲੱਗਦੇ ਆ ਨਾ ਮੰਮੀ?
ਮੈਂ ਤਾਂ ਤਿਆਰ ਵੀ ਨਹੀਂ ਹੋਇਆ ਯਾਰ, ਮੈਂ ਫਿਰ ਵੀ ਲੱਗਦਾ ਵਾਂ।
ਮੈਂ ਵੀ ਨਹੀਂ ਹੋਇਆ, ਮੈਂ ਵੀ ਨਹੀਂ ਹੋਇਆ ਤਿਆਰ ਤਾਂ। ਮੈਂ ਤਾਂ ਆਪ ਮੈਂ ਤਾਂ ਆਪ ਵੱਡੇ ਹੀ ਆ ਗਿਆ।
ਮੈਂ ਇੰਨਾ ਸੋਹਣਾ ਲੱਗ।
ਪਾਪਾ, ਕੁੜੀ ਤੇ ਪਾਣੀ ਨਾ ਪਾ ਦੀ।
ਓਏ ਮੂੰਹ ਚੋਂ ਕੱਢ।
ਇਹਨੇ ਪੁੱਛੋ ਕੀ ਸੋਚ ਕੇ ਪਾਇਆ ਖਟਿਆ ਜੀ ਆ।
ਇਹ ਖਟਾ ਵਾ, ਇਹ ਹਰਾ ਵਾ।
ਤੂੰ ਵੀ ਤਾਂ ਇਹੋ ਜਿਹਾ ਪਾਉਂਦਾ ਹੀ ਹੁੰਦਾ ਸੀਗਾ।
ਉਦੋਂ ਮੈਂ ਬੱਚਾ ਸੀ, ਮੰਮੀ ਨੇ ਲੈ ਕੇ ਦਿੱਤਾ ਸੀ।
ਭਰਾਵਾ, ਇਹਨੇ ਸਾਰਾ ਲੁਧਿਆਣਾ ਘੁਮਾਤਾ ਸੀ।
ਪਤਾ ਏ।
ਅੱਜ ਨਾਨੀ ਦੇ ਹੱਥ ਦਾ ਰੁਮਾਲ ਕਿਉਂ ਲਪੇਟਿਆ?
ਚਾਹ ਤਾਂ ਨਹੀਂ ਪੀਣੀ? ਚਾਹ ਤਾਂ ਨਹੀਂ ਪੀਣੀ?
ਨਹੀਂ।
ਲੰਗਰ ਲੰਗਰ ਵਾਧੂ ਅੱਜ ਤੱਕ, ਠੀਕ ਹੈ।
ਰਾਹ ਚ ਪੀਵਾਂਗੇ,
ਆਹ ਦੇਖੀ ਕਿੱਡਾ ਆ।
ਚਲੋ ਦੋਸਤੋ, ਹੁਣ ਆਪਾਂ ਚੱਲਦੇ ਆਂ,
ਰਾਹ ਚ ਲੰਗਰ ਛਕਾਂਗੇ ਗਾਇਸ।
ਯੈਸ ਗਾਇਸ,
ਤੁਹਾਨੂੰ ਆ ਕੇ ਮਿਲਦੇ ਆਂ, ਤੁਹਾਨੂੰ ਪਹੁੰਚ ਕੇ ਮਿਲਦੇ ਆ ਸਰ ਲੰਗਰ।
ਲੰਗਰ ਮੈਂ ਸਵੇਰੇ ਸਵੇਰੇ ਹੁੰਦਾ।
ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਆ ਤੇ ਗਾਇਸ ਆਹ ਦੇਖੋ ਉੱਧਰ ਹੁਣ ਜੈਕਟ ਲਾ ਲਈ, ਢਿੱਲੋਂ ਬਣ ਗਈ, ਢਿੱਲੋਂ ਨਹੀਂ ਗਿਆ ਰਹੀ,
ਗੱਡੀ ਲੋਕ
ਹੁਣ ਆਪਾਂ ਸੈਂਪਲ ਹੋ ਗਿਆ ਗਾਇਸ।
ਦੇਖ ਲਓ। ਹਾਂ, ਤੇ ਚਲੋ ਦੋਸਤੋ, ਮੱਥਾ ਟੇਕ ਕੇ ਆਉਂਦੇ, ਤੁਹਾਨੂੰ ਬਾਹਰ ਆ ਕੇ ਮਿਲਦੇ ਆ। ਦੋਸਤੋ, ਆਪਾਂ ਗੁਰਦੁਆਰਾ ਸਾਹਿਬ ਤੋਂ ਜਾ ਰਹੇ ਹਾਂ ਘਰੇ। ਆਪਾਂ ਗਏ ਮੰਦਿਰ ਜਾ ਰਹੇ ਸੀ, ਪਰ ਗਏ ਸਾਡੇ ਨਾਨੀ ਤੇ ਚੰਨ ਵੀਰ ਨੇ ਕਰਤਾ ਕਿ ਹਮਲਾ, ਤੁਹਾਨੂੰ ਦੱਸ ਕੇ ਨਹੀਂ ਆਏ। ਅਸੀਂ ਕਹੀ ਜਾਂਦੇ ਸੀ ਵੀ ਅਸੀਂ ਜਾਣਾ, ਅਸੀਂ ਉਹਨਾਂ ਨੇ ਆਉਣਾ, ਉਹਨਾਂ ਨੇ ਆਉਣਾ, ਪਰ ਪਹਿਲਾਂ ਹੀ
ਪਹਿਲਾਂ ਹੀ ਆ ਗਏ।
ਅਸੀਂ ਫੋਨ ਕਰੀ ਜਾਂਦੇ ਹਾਂ, ਸਾਡਾ ਫੋਨ ਨਹੀਂ ਚੱਕਦੇਗੇ।
ਕੁਝ ਜ਼ਿਆਦਾ ਪਹਿਲਾਂ ਆ ਗਏ।
ਹਾਂ, ਅਸੀਂ ਪੁੱਛਣ ਲੱਗੇ ਸੀ ਵੀ ਕਿ ਆਉਣਾ ਵਾ ਕਿ ਨਹੀਂ।
ਸਾਨੂੰ ਸਾਨੂੰ ਆ ਗਈ ਕੋਲ ਮੁੜਨਾ ਪੈ ਰਿਹਾ ਜੀ।
ਆ ਗਈ ਤਾਂ ਚੱਲੇ।
ਉਹ ਰੀਤ ਨੂੰ ਰਾਹ ਚ ਆ ਗਈ, ਫਿਰ ਆਉਣਾ ਅਸੀਂ ਮੁੜਨ ਲੱਗੇ ਆ।
ਹਾਂਜੀ,
ਉਹ ਮੈਨੂੰ ਕਿੱਥੇ ਆਈ ਆ?
ਇਹਨੇ ਕਿਹਾ ਸੀ ਨਾ ਵੀ ਆ ਗਈ।
ਹਾਂ, ਇਹਨੇ ਕਿਹਾ ਸੀ ਬਈ।
ਹੈਲੋ
ਉਹ ਮੈਂ ਕਦੋਂ ਕਿਹਾ ਵਾ?
ਆ ਗਈ, ਹਾਂ।
ਤਾਂ ਚਲੋ ਦੋਸਤੋ, ਚੱਲਦੇ ਆਂ।
ਤੁਸੀਂ ਵੀ ਕਹਿ ਕੇ ਆ।
ਜਗ ਜੀਵੇ ਮੇਰਾ ਸੋਹਣਾ ਵੀਰ।
ਲੱਗਣ ਕਮਾਈਆਂ ਨੂੰ।
ਲੋਈ ਮੇਰੇ ਲਈ ਆਇਆ ਆ, ਮੇਰੇ ਲਈ ਆ।
ਜੱਗ ਜੱਗ ਜੀਵੇ ਮੇਰਾ ਸੋਹਣਾ ਵੀਰ।
ਓਏ ਰੁਕ ਜਾ, ਚੱਕੀ ਨਾ।
ਭਾਗ ਲੱਗਣ ਕਮਾਈਆਂ ਨੂੰ।
ਮੇਰਾ ਵਾ।
ਚੱਕੀ ਨਾ, ਮੇਰਾ ਵਾ।
ਮੇਰਾ ਵਾ, ਸਿੰਮੇ ਸਿੰਮੇ ਨੇ ਭੇਜਿਆ, ਸਿੰਮੇ ਨੇ।
ਇਧਰ ਵੱਡੇ ਇੱਧਰ।
ਬੋਲੇ ਸੋਹਣਿਆ ਸਤਿ ਸ੍ਰੀ ਅਕਾਲ। ਉਹ ਤਾੜੀਆਂ ਮਾਰੀ ਜਾਂਦੀ ਆ।
ਚੱਲ ਕੋਈ ਨਹੀਂ, ਫਿਰ ਕਿ ਬਰਥਡੇ ਆ।
ਲਿਖ ਲੋ।
ਇਹ ਵੱਡੇ ਵਾਲੇ ਮੁੰਡੇ ਦਾ।
ਇਹ ਵੱਡੇ ਵਾਲੇ ਮੁੰਡੇ ਨੂੰ।
ਇਸ ਤੋਂ ਰੀਤਿਆ ਫੜ।
ਬਾਲੀਆਂ
ਉਹਨੂੰ ਬੁਲਾ ਯਾਰ।
ਨਾਨੀ ਆ ਮੇਰਾ ਕਿ ਰੀਤੇ ਦਾ?
ਨਹੀਂ, ਮੈਂ ਪਹਿਲਾਂ
ਰੱਬ ਲੰਮੀਆਂ ਲੰਮੀਆਂ ਉਮਰਾਂ ਕਰੇ ਸਾਡੀ ਮੰਮੀ ਦੀਆਂ।
ਇਹ ਸਾਂਝਾ ਸਾਂਝਾ।
ਤੰਦਰੁਸਤੀਆਂ ਰੱਖੇ।
ਤੰਦਰੁਸਤੀਆਂ ਰੱਖੇ, ਘੋੜੇ ਵਰਗੀ ਰਹਿ ਇਦਾਂ ਹੀ ਆ।
ਇਹ ਤਾਂ ਰੱਬ ਨੂੰ ਪਤਾ।
ਖੋਆ ਆ ਗਿਆ ਖੋਆ।
ਏਦਾਂ ਹੀ ਸਾਨੂੰ ਪਿਆਰ ਕਰਦੀ ਰਹੇ।
ਖੋਲ ਕੇ ਦੇਖੋ।
ਨਹੀਂ, ਮੈਂ ਵੀ ਕਰਨ ਨੂੰ ਆਇਆ ਦੋ।
ਕਰਨ ਆਂਦਾ ਨੇ ਬਾਹਰ ਕੇ ਲਿਆ।
ਬੇ ਕੰਨੇ।
ਬੱਲੇ
ਚਲ ਕੋਈ ਨਹੀਂ, ਦੇਖ ਲੈਣਾ, ਦੇਖ ਲੈਣਾ।
ਆਏ ਗਏ।
ਚਲੋ ਠੀਕ ਆ।
ਮੰਮੀ ਨੂੰ ਆ ਲੈਂਦੇ ਵੀਰੇ ਨੂੰ।
ਵੀਰਾ ਪਤਾ ਨਹੀਂ ਕਦੋਂ ਆਉਂਦਾ। ਗਜੇ ਕਦੋਂ ਆਉਂਦਾ ਨੂੰ ਮਿਲਦੇ ਆ।
ਵੀਰਾ ਰੀਤੇ ਨੂੰ ਬਈ ਡੱਬਾ ਵੀਰਾ ਵੀਰਾ ਫੜਾ। ਚੱਲ ਪਤਾ ਹੋ ਜਾ।
ਚੱਲ ਰੀਤੇ।
ਉਹ ਤਾਂ ਹੋ ਜੀ।
ਵੀਰੇ ਕੋਲ ਆ ਜਾ, ਵੀਰੇ ਕੋਲ ਬਹਿ ਜਾ।
ਮੈਂ ਬੈਠ ਜਾ ਜੀ ਤਾਂ ਜੇ ਡੱਬ ਪਿੰਨੀਆਂ ਖਾਣੀਆਂ ਤਾਂ
ਮੂੰਹ ਤੇ ਲਫਾਫਾ ਦਾ ਕਰ।
ਬੁਰਸ਼ ਦਾ ਕਰ ਲੈ।
ਕਰਦੀ ਯਾਰ ਉਹ ਠੀਕ ਆ ਨਾ, ਤੇਰੇ ਵਾਂਗੂ।
ਓਏ ਪੀਲੇ ਰੰਗ।
ਮੈਂ ਹੁਣ ਪੀਲੇ ਰੰਗ ਦਾ ਲੈ ਕੇ ਦਿੱਤਾ।
ਤੁਹਾਡੇ ਵਾਂਗੂ ਨਹੀਂ ਵੀਰੇ। ਚਲ ਵੀ ਫੜਾ ਦੇ ਵੀਰੇ ਡੱਬਾ।
ਲਓ ਸਰਦਾਰ ਜੀ।
ਲੋ ਸਰਦਾਰ ਲੈ, thank you bro, thank you.
ਮੁੜ ਕੇ ਲੈ ਕੇ ਆਉਣਾ, ਬਸ ਖੋਲਣਾ ਨਹੀਂ।
ਚੱਲ ਦੇਖ।
ਖੋਲਣਾ ਨਹੀਂ, ਮੋੜ ਕੇ ਲੈ ਕੇ ਆਉਣਾ ਇਹਨੂੰ ਕਿ ਬਸ।
ਦੇਖ ਲੈ।
ਵੀਡੀਓ ਬਣ ਗਈ।
ਬਣ ਗਈ, ਬਣ ਗਈ।
ਬਣ ਗਈ, ਬਣ ਗਈ, ਬਣ ਗਈ, ਠੀਕ ਆ।
ਖੋਲ ਕੇ ਦੇਖ ਲੈਂਦੇ ਉਹਨੂੰ।
ਤੇ ਖੋਲ ਕੇ ਦੇਖ ਲੈ।
ਬਣ ਗਈ, ਬਣ ਗਈ, ਬਸ।
ਚੱਕੀ ਨਾ ਵਿੱਚੋਂ।
ਬਸ ਚੱਕਣਾ ਨਹੀਂ, ਬਸ ਦੇਖ ਲੈ।
ਦੇਖੀ ਜਾ ਬਸ, ਛੇੜੀ ਨਾ।
ਬਸ ਠੀਕ ਹੈ, ਲਾ ਦੇ।
ਹੈਲੋ ਕਾ ਦੇਖੀ ਜਾ ਪਰ ਛੇੜੀ ਨਾ।
ਲਾ ਲਿਆ।
ਠੀਕ ਆ, ਲਾ ਕੇ ਗਾਣਾ ਗਾਇਆ, ਸਹੀ ਗਾਇਆ ਉਹ।
Thank you, thank you.
ਫੜਾ ਦਿੰਦੇ ਆ ਫਿਰ ਫੋਨ ਚ ਨਾ ਜੇ।
ਜੁਗ ਜੁਗ ਜੀ ਤੇਰੇ ਜਵਾਕ ਜੀਣ, ਤੇਰਾ ਲਹੂ ਪੀਣ।
ਆ ਚੱਕ।
ਚੱਕੋ, ਛੇਤੀ ਨਿਬੇੜ ਤੱਕ।
ਇਹ ਆਸ਼ੀਰਵਾਦ ਦਿੱਤਾ ਜਾਂ ਸਰਾਫ ਦਿੱਤਾ?
ਆਸ਼ੀਰਵਾਦ ਦੇ ਤਾਂ ਸਰਾਫ ਦੇ ਤਾਂ ਨਾਲ ਹੀ।
ਬਸ ਮੈਂ ਤਾਂ ਇਹ ਮਨਿੰਦਰ ਲਈ ਹੈ ਨਾ।
ਇਹ ਮਨਿੰਦਰ ਲਈ ਆ, ਇਹ ਖ- ਖਲਾਰਾ ਬੜਾ ਪਾਉਂਦਾ, ਇਹ ਜੁੱਤੀਆਂ ਨਹੀਂ ਝਾੜ ਕੇ ਆਉਂਦਾ।
ਹਾਂ, ਇਹ ਚਾਹੀਏ ਇਹਦੇ ਲਈ ਆ।
ਕੋਟਨ ਮੜ ਜਿਹਾ ਖਿਲਾਰ ਕੇ ਰੱਖੋ ਬੇਟਾ, ਗਾਠੀ ਨਾ ਵੱਜ ਕੋਟਨ ਦੀ।
ਚੱਲ ਰੱਖੋ ਰੇ ਡੱਬਾ ਮੈਂ।
ਆਹ ਵਾਲਾ ਕੋਟਨ ਖਿਲਾਰ ਕੇ ਰੱਖੋ।
Thank you ਬਾਈ।
ਚੱਲ ਬਾਹਰ।
ਚਾਹ ਲੈ ਕੇ ਆਵਾਂ।
ਧੰਨਵਾਦ ਬਹੁਤ ਬਹੁਤ।
ਚੱਲ ਬਾਹਰ।
ਨਾਲ ਆਇਆ।
ਓਹ।
ਇੱਥੇ ਗਜਰੇਲਾ ਵੀ ਆ ਦੇ।
ਮੈਂ ਕਿਹਾ ਪਾਪਾ ਦੀ ਚਾਚੀ।
ਉਹ ਰੱਬ ਦੀਆਂ ਖੇਲਾਂ, ਮੁੰਡਾ ਖਾਂਦਾ ਗਜਰੇਲਾ।
ਥੋੜਾ ਜਿਹਾ ਪਾਈ।
ਗਜਰੇਲਾ, ਗਜਰੇਲਾ। ਚਲੋ ਗਾਇਸ, ਗਜਰੇਲਾ ਖਾਣੀ ਆ। ਹੁਣ ਆਪਾਂ ਘਰੇ ਆ ਗਏ ਆ, ਘਰੇ ਆ ਕੇ ਬੈਠੇ ਹੋਏ ਆ।
ਚੌਲਾ ਬੰਦ ਕਰੇ।
ਚੋਲਾ ਬੰਦ ਕਰ।
ਵਾਹ।
ਤੇ ਦੋਸਤੋ, ਹੁਣ ਆਪਾਂ ਘਰੇ ਆ ਗਏ ਤੇ ਗਏ ਸਭ ਤੋਂ ਵੱਡੀ ਗੱਲ, ਮੰਮਾ ਕਿੱਥੇ ਆ?
ਅੱਛਾ ਗਾਇਸ, ਆਪਣੇ ਘਰ ਦੇ ਬਾਹਰ, ਗਲੀ ਦੇ ਬਾਹਰ ਕਿਸੇ ਨੇ ਕਰਤਾ ਟੂਣਾ,
ਤੈਨੂੰ ਲੋੜ ਹੀ ਨਹੀਂ ਵੈਸੇ ਤੂੰ।
ਪਤਾ ਨਹੀਂ ਹੁਣ ਕਰਨੀ ਕਰਿਆ ਜੀ।
ਉਹ ਡੱਬੇ ਵਿੱਚ ਹੀ ਖਾ ਲੈਣੇ ਦੋਨਾਂ ਨੇ ਇਹਨਾਂ ਨੇ।
ਚਲੋ ਕੋਈ ਗੱਲ ਨੀ।
ਰੋਟੀਆਂ।
ਮੈਂ ਤਾਂ ਨਹੀਂ ਖਾਣੀ, ਭੁੱਖ ਨਹੀਂ, ਮੈਂ ਚਾਹ ਪੀ ਕੇ ਹਟਿਆ।
ਚਾਰ ਰੋਟੀ ਖਾਣਾ ਚੁੱਪ ਕਰਕੇ।
ਮੈਂ ਖਾਣੀ।
ਦੁੱਧ ਲੈ ਸੀ ਅੱਜ?
ਤੇਰੀ ਭੈਣ।
ਅਸੀਂ ਤਾਂ ਆਪ ਹੁਣ ਉਹ ਕਰਕੇ ਹਟਿਆ, ਵੀਹ ਰੁਪਏ ਨਿਕਲੇ ਜੇਬੀ ਚੋਂ, ਪੈਕੇਟ ਵਾਲਾ ਦੁੱਧ ਨਾਲ ਚਾਹ ਬਣਾਈ ਆ।
ਤੈਨੂੰ ਪਤਾ ਨਹੀਂ ਸੀਗਾ ਫਿਰ?
ਦੁੱਧ ਨਹੀਂ।
ਫਿਰ ਲਿਆਉਣਾ ਪੈਣਾ।
ਸਵੇਰੇ ਤੂੰ ਤੇ ਜਿਵੇਂ ਸੱਤ ਵਜੇ ਉੱਠ ਜਾਣਾ ਨਾ, ਚਾਰ ਵਜੇ।
ਲਿਆਵਾਂਗੇ ਦੁੱਧ।
ਆ ਦੇਖ ਲੈ ਇੱਧਰ, ਵੀਹ ਰੁਪਏ ਸੀਗੇ, ਪੈਕਟ ਨਾਲ ਦੁੱਧ ਲਿਆ ਕੇ ਚਾਹ ਬਣਾਈ ਵੀ, ਤੈਨੂੰ ਇਹ ਨਹੀਂ ਪਤਾ ਬਿਨਾਂ ਉੱਥੋਂ ਦੁੱਧ।
ਤੇ ਡੇਅਰੀ ਤਾਂ ਬੰਦ ਹੋ ਗਈ ਸੀ।
ਹਾਂ, ਜਿਹੜਾ ਨਾਨੀ ਨੂੰ ਦੁੱਧ ਲਿਆ ਆ।
ਹਾਂ, ਫਰਿੱਜ 'ਚ ਪਿਆ ਵਾ ਤਾਂ।
ਤੇ ਫੇਰ?
ਫੇਰ ਕੀ ਹੋ
ਪਾਪਾ ਦੇਖੋ ਕਿਵੇਂ ਗਾਲਾਂ ਨਹੀਂ।
ਬਚ ਗਏ, ਬਚ ਗਏ, ਬਚ ਗਏ, ਬਚ ਗਏ।
ਦੁੱਧ ਨਾ ਹੁੰਦਾ ਗਾਲਾਂ ਪੈਣੇ ਸੀ ਤੇ ਤੇ ਖੇਤਾਂ ਨੇ ਵੀ ਦੁੱਧ ਵੀ ਲੈ ਕੇ ਆਉਣਾ, ਰਿਸਪੌਂਸਿਬਿਲਟੀ ਕਿਹਦੀ ਹੈ?
ਤੁਹਾਡੀ।
ਜੇ ਅਸੀਂ ਨਾ ਲੈ ਕੇ ਆਉਂਦੇ ਫੇਰ?
ਫਿਰ ਆਪਾਂ ਸਿਰ ਲਿਆਣਾ ਸੀ।
ਲੈ ਲਿਆਉਣਾ ਫਿਰ, ਜੇ ਅਸੀਂ ਸਾਰੇ ਜਾਣਾ ਹੁੰਦਾ।
ਐਵੇਂ ਕਿਵੇਂ ਸਾਜਰੇ ਜਾਣਾ ਤੁਸੀਂ?
ਚਾਰ ਵਜੇ ਜਾਣਾ ਯਾਤਰਾ ਦੀ।
ਯਾਤਰਾ ਤੇ ਜਾਣਾ ਸਵੇਰੇ, ਮੈਂ ਤਾਂ ਜਾਣਾ ਸਾਰੇ ਮੁੜ ਜਾਣਾ ਸੀ ਮੈਂ। ਤੂੰ ਐਵੇਂ ਤਾਂ ਵੱਲ ਤੁਰ ਗਿਆ, ਹਮ ਮੈਨੂੰ ਧੱਕੇ ਨਾਲ ਲੈ ਗਏ ਉਧਰ ਨੂੰ।
ਮੈਂ ਮੇਰੀ ਥੋੜੀ ਗਲਤੀ ਹੈ।
ਤੇ ਮੇਰੀ ਗੱਲ ਹੋ, ਤੇਰੀ ਗਲਤ ਮੈਂ ਤੂੰ ਨਿਕਲ ਗਿਆ, ਮੈਂ ਦੱਸ ਕੇ ਵੀ ਨਹੀਂ ਗਿਆਗਾ।
ਕਿੱਥੇ ਨਿਕਲ ਗਿਆ? ਲੜ ਪੋ, ਲੜ।
ਉਹ ਬਾਹਰ ਇੱਟਾਂ ਪਈਆਂ ਨੇ, ਲੈ ਕੇ ਦਵਾਂ?
ਆ ਰੋਟੀਆਂ ਦੇ ਵਿੱਚੋਂ ਕਦੋਂ ਕਹਿੰਦਾ ਪੌਣੇ ਦੇ ਵਿੱਚ ਲਪੇਟ ਕੇ ਰੱਖ।
ਰੋਟੀਆਂ ਤਾਂ ਕੱਚੀਆਂ।
ਆਹੋ।
ਨਹੀਂ ਕੱਚੇ ਪੁੱਤ, ਤੇ ਮੰਮੀ ਰੋਟੀ ਕੱਚੀਆਂ ਦੇਖੀ ਮੰਮੀ ਦੇ।
ਖਾ ਕੇ ਦੇਖ ਲਾ।
ਪਤਲੇ ਪਤਲੇ ਰੋਟੀਆਂ, ਪਤਲੀਆਂ ਪਤਲੀਆਂ।
ਮੈਂ ਦੂਜਾ ਲਿਆ ਕੇ ਦਿੰਨੀ ਆ ਮੈਂ।
ਬੇਇੱਜ਼ਤੀ ਕਰੀ ਜਾਂਦਾ। ਤੇ ਚਲੋ ਦੋਸਤੋ, ਆਪਾਂ ਰੋਟੀ ਖਾ ਲਈ। ਮੰਮਾ ਬਾਹਰ ਟੂਣਾ ਕਰਤਾ ਕਿਸੇ ਨੇ।
ਨੰਨੇ ਮਾਸੀ ਨੇ ਐਡੀ ਸਵਾਦ ਚਟਣੀ ਬਣਾਈ ਸੀ, ਐਡੀ ਸਵਾਦ ਦਹੀਂ ਬਣਾਇਆ।
ਫਿਰ? ਉਹ ਮੈਨੂੰ ਪਤਾ ਕੀ ਲੱਗਿਆ, ਮੈਂ ਤਾਂ ਬਾਹਰ ਪੌੜੀਆਂ 'ਚ ਰੱਖਣ ਚੱਲਾ ਸੀ ਆ ਦੁੱਧ ਵਾਲੀ ਬੋਤਲ। ਇੱਕ ਮਿੰਟ ਬੰਦ ਕਰੋ, ਆਵਾਜ਼ ਤੇਜ਼ ਆਉਂਦੀ ਹੋਣੀ, ਗੱਲ ਕਰਦਾ ਮੈਂ।
ਪਰ ਹੋ ਚੱਲ ਅੰਦਰ।
ਪਾਪਾ, ਨਾਨੀ ਹੁਣੀ ਬੋਤਲ 'ਚ ਦੁੱਧ ਨਹੀਂ ਲੈ ਕੇ ਆਏ? ਮੈਂ ਤਾਂ ਬਾਹਰ ਪੌੜੀਆਂ 'ਚ ਰੱਖਣ ਲੱਗਾ ਸੀ। ਭਲਾ ਕਿਉਂ? ਮੈਨੂੰ ਲੱਗਿਆ ਪੋਲਿਸ਼ ਪਈ ਆ। ਰੀਤੇ, ਪਾਣੀ ਦਾ ਗਲਾਸ ਲੈ ਆਈ ਓਏ।
ਫਿਰ ਇਹ ਤੇ ਪਾਣੀ ਦੇ ਯਾਰ ਪੀਣ ਤੇ ਆ।
ਤਾਂ ਦੋਸਤ, ਇੱਧਰ ਮੇਰੇ ਵਾਲਾ ਮੋਟਰਸਾਈਕਲ ਖੜਾ।
ਭਾਜੀ ਬਹੁਤ ਹੋਏ ਨੇ ਮੰਮੀ।
ਕਿੰਨੀ?
ਇੱਕ ਕੁਇੰਟਲ ਨੱਬੇ ਕਿਲੋ ਭਾਜੀ ਬਹੁਤ ਹੋਏ ਨੇ, ਬਹੁਤ ਹੋਏ ਨੇ। ਦੋ ਕੁਇੰਟਲ ਮੰਨ ਕੇ ਚੱਲਦਾ, ਬਹੁਤ ਹੋਏ ਨੇ।
ਬਹੁਤ ਭੱਜੀ ਹੋਈ।
ਕੁਇੰਟਲ ਨੱਬੇ ਕਿਲੋ।
ਤੇਰੇ ਮੰਮਾ ਦੀ ਦਵਾਈ ਆਈ ਆ, ਦੇਖੋ, ਕਹਿੰਦੇ ਮੈਂ ਦਵਾਈ ਪੀਣੀ ਨਹੀਂ।
ਕੋਈ ਨਾ, ਪਿਲਾਵਾਂਗੇ ਦਵਾਈ ਤਾਂ।
ਕੀ ਹੋ ਗਿਆ?
ਉਹ ਰੋਟੀ ਬਣਾ ਕੇ ਦੇ ਮੰਮਾ ਨੂੰ ਫਟਾਫਟ।
ਕੀ ਹੋਇਆ? ਕੀ ਹੋਇਆ?
ਮੈਂ ਦਵਾਈ ਨਹੀਂ ਪੀਣੀ ਗੀ।
ਕਿਉਂ?
ਕੋਈ ਨਾ।
ਤੁਹਾਨੂੰ ਪਤਾ ਮੈਂ ਪੀਣ ਵਾਲੀ ਦਵਾਈ ਨਹੀਂ ਵੀ ਤਾਂ ਡਾਕਟਰ ਨੇ ਗੋਲੀ ਦੇ ਦਿੱਤੀ। ਜਾਂ ਗੋਲੀਆਂ ਨਾ ਗਿਆ।
ਤੂੰ ਦਵਾਈ ਰੋਟੀ ਬਣਾਣਾ ਇੱਕ।
ਨਾਲੇ ਇੰਨੀਆਂ ਗੋਲੀਆਂ ਖਾਦੀਆਂ ਦੇ ਦਿੱਤੀਆਂ।
ਦਵਾਈ ਦਿੱਤੀ ਉਹਨੇ।
ਦਿਖਾਓ।
ਹਾਲੇ ਤਾਂ ਹੋਰ ਆਣੀਆਂ ਆ ਹੈਗੀ ਹੈ।
ਆਹ ਤਾਂ ਗੋਲੀਆਂ ਮੇਰੇ ਕੋਲ ਪਈਆਂ।
ਸਵੇਰੇ ਸਵੇਰੇ ਸ਼ਾਮ।
ਸਾਲੇ ਇੰਨੀ ਗੋਲੀਆਂ ਥੋੜੀ ਆ ਤੇਰੇ ਕੋਲੇ।
ਆਹ ਤਿੰਨ ਟਾਈਮ ਖਾਣੀ ਹੈ, ਠੀਕ ਹੈ?
ਗੋਲੀ ਪਈਆਂ ਨੇ।
ਤੇ ਆਹ ਰਾਤ ਨੂੰ ਇਹ ਇਹ ਦੋ ਟਾਈਮ ਖਾਣੀ ਹੈ ਦੁੱਧ ਨਾਲ।
ਕਿਹੜੀ ਦਿਖਾ ਤੁਸੀਂ ਗੋਲੀ?
ਚਾਹ ਇਹਦੀ ਬਿਲਕੁਲ ਬੰਦ, ਚਾਹ ਦੇਣੀ ਨਹੀਂ ਬਿਲਕੁਲ ਇਹਨੂੰ।
ਚਾਹ ਬੰਦ, ਤੇਰਾ ਇੰਜਨ ਖੜ ਜਾਣਾ ਹੁਣ।
ਹੈਲੋ, ਇੱਥੇ ਲਿਆ।
ਐ ਸਰ ਦੁਖੀ ਜਾਂਦਾ।
ਦਵਾਈ ਦਾ ਕੋਈ ਮਜ਼ਾਕ ਨਹੀਂ ਹੈਗਾ, ਦਵਾਈ ਇਹਨੂੰ ਸਵੇਰੇ ਸਾਰੇ ਦੇਣੀ ਹੈ, ਤਿੰਨ ਟਾਈਮ ਦਵਾਈ ਦੇਣੀ। ਅੱਛਾ।
ਤੂੰ ਕਹਿਣਾ ਹੁੰਨਾ ਨਾ, ਤੂੰ ਕਹਿਣਾ ਹੁੰਨਾ ਨਾ ਤੇਰੇ ਮੋਟਰਸਾਈਕਲ ਖੜਾ ਦੇਣਾ ਤੂੰ ਤੂੰ ਵੀ ਕਰ ਚਾ, ਤੇਰਾ ਵੀ ਇੰਜਨ ਬੰਦ।
ਪਰ ਮੈਂ ਪੀਣ ਵਾਲੀ ਦਵਾਈ ਨਹੀਂ ਪੀਣੀ, ਚਾਹੇ ਗੁੱਸੇ ਹੋ ਜਾ ਚਾਹੇ ਰਾਜੀ ਹੋ ਜਾ, ਮੈਂ ਪੀਣ ਵਾਲੀ ਦਵਾਈ ਨਹੀਂ ਪੀਣੀ ਬਸ।
ਹੈਲੋ, ਆ ਦਵਾਈ ਲਿਆ ਭੱਜ ਕੇ। ਕੌਣ ਆ? ਦਵਾਈ ਲਿਆ ਭੱਜ ਕੇ ਜਾ, ਲਿਆ ਭੱਜ ਕੇ, ਉੱਥੇ ਨਹੀਂ ਪਰਦੇਸੀ ਕੋਲੋਂ
ਲੈ ਨਾ ਗਾਇਸ, ਆ ਲੀਫੀ ਦੀਆਂ ਗੋਲੀਆਂ ਆ ਗਈਆਂ ਛੋਟੀਆਂ ਛੋਟੀਆਂ।
ਲਿਆ, ਦਸ ਦਸ ਗੋਲੀਆਂ ਲੈ ਜਾ।
So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ। ਤੁਹਾਡੀ ਪਿਆਰ ਤੁਹਾਡੀ ਦੁਆ ਨਾਲ ਆਪਾਂ ਬਿਲਕੁਲ ਠੀਕ ਆ। ਦੋਸਤੋ, ਸਵੇਰੇ ਸਵੇਰੇ ਮੰਮਾ ਦੀਆਂ ਰਿਪੋਰਟਾਂ ਕਰਾਈਆਂ ਤੇ ਗਏ ਤੇ ਇਨਫੈਕਸ਼ਨ ਆਈ ਆ, ਤੇ ਗਾਇਸ ਮੰਮਾ ਨੂੰ ਗੋ- ਦਵਾਈਆਂ ਦਿੱਤੀਆਂ ਉਹ ਖਾਣ ਨੂੰ।
ਦਵਾਈਆਂ ਮੈਂ ਖਾ ਲੂੰ ਸਾਰੀਆਂ, ਖਾਣ ਵਾਲੀਆਂ ਖਾ ਲੂੰ, ਪਰ ਮੈਂ ਪੀਣ ਵਾਲੀ ਦਵਾਈ, ਮੈਨੂੰ ਜ਼ਹਿਰ ਦੇ ਦੋ ਚੰਗਾ, ਪਰ ਮੈਂ ਆਹ ਦਵਾਈ ਨਹੀਂ ਪੀਣੀ ਹੈ।
ਹਲਾ ਯਾਰ, ਇਨਫੈਕਸ਼ਨ ਵਾਲੀ ਦਵਾਈ ਤਾਂ ਪੀਣੀ ਪੈਣੀ ਹੈ ਮਿੱਠੀ ਯਾਰ।
ਨਾਲੇ ਦੋ
ਉਹ ਗੋਲੀ ਵੀ ਦੇ ਦਿੰਦੇ ਆ, ਗੋਲੀ ਹੁੰਦੀ ਆ, ਮੈਂ ਪਤਾ ਡਾਕਟਰ ਨੂੰ, ਮੈਂ ਤਾਂ ਪੀਣ ਵਾਲੀ ਨਹੀਂ ਪੀਂਦੀ ਦਵਾਈ।
ਇੱਧਰ ਕਿੰਨੇ ਢੱਕਣ ਆ, ਕਿੰਨੇ ਚਮਚ
ਤਿੰਨ ਟਾਈਮ ਨਾਲ ਦੋ ਦੋ।
ਉਹ ਕਹਿੰਦਾ ਐ ਨਹੀਂ ਪੀਣੀ ਹੈਗੀ, ਪਾਣੀ ਚ ਪਾ ਕੇ ਪੀਣੀ ਹੈ।
ਮੈਂ ਢੋਲ ਦੇਣੀ ਆ, ਮੈਂ ਨਹੀਂ, ਮੈਂ ਪੀਣੀ ਨਹੀਂ ਗਿਆ।
ਚੱਲ ਫਿਰ ਕੋਈ ਨਾ, ਫਿਰ ਬਦਲਾ ਕੇ ਲਿਆਉਣੇ, ਚੱਲ ਕੋਈ ਨਾ।
ਬਦਲਾ ਕੇ ਨਹੀਂ, ਵਾਪਸ ਕਰਕੇ ਗੋਲੀਆਂ ਲਿਆਓ।
ਹਾਂ, ਕੋਈ ਨਾ, ਜਾ ਮੈਨੂੰ ਤਾਂ ਦਵਾਈ ਲੈ ਕੇ ਪੁੱਤ, ਪਹਿਲਾਂ ਜਾ ਭੱਜ ਕੇ ਜਾ।
ਦੇਖੀ ਨੇ ਬਦਲਾ ਨਹੀਂ ਤੈਨੂੰ ਪਿਲਾਉਣਗੇ ਧੱਕੇ ਨਾਲ, ਜਿਵੇਂ ਪਹਿਲਾਂ ਪਿਲਾਉਂਦੇ ਸੀ।
ਮੈਂ ਨਹੀਂ ਪੀਣੀ ਗੀ।
ਸ਼ਾਮ ਹੋ ਗਿਆ ਤੇ ਆਪਣਾ ਰਾਜੂ ਵੀਰ ਆਇਆ ਜੀ, ਤੇ ਇੱਧਰ ਦੇਖੋ ਕੀ ਕਰਦਾ ਪਿਆ ਇਹ।
ਉਹ ਦੇਖੀ, ਉਹ ਦੇਖੀ,
ਵਲੌਗ ਚ ਮੈਂ ਦਿਖਾਈ ਤੇ ਮੂਵੀ ਆਈ।
ਕਿਉਂ ਦਿਖਾਈ?
ਬਾਅਦ ਚ ਦੇਖਦੇ ਆ।
ਕਿਹੜੀ ਅ, ਦੇਖੀ, ਇਹਦੇ ਦੇਖ, ਪੇਟ ਦੇਖੀ, ਦੇਖੀ,
ਗਾਇਸ ਆ ਦੇਖੋ, ਦੇਵ ਮਹਿੰਦਰ ਦੀ ਗੱਲਾਂ ਕਰੀ ਜਾਂਦੇ ਆ। ਗੁਰੀ
ਦੇਖੀ, ਇਹ ਕੋਣ ਹੈ? ਉਹ ਸਾਈ ਜੀ ਕੋਲ ਕਿੱਧਰ ਆਏ ਹੋ?
ਆਹ ਕੌਣ ਸੀ ਪਰਲੇ ਵਾਲਾ?
ਦੇਖੀ, ਉਹ ਦੇਖ,
ਭਾਈ ਮੇਰੇ ਮਾਮੇ ਦਾ ਮੁੰਡਾ।
ਓਏ ਰਖੜੇ ਛੱਡੇ, ਰਖੜੇ ਗਾਇਸ, ਰਖੜੇ ਪਏ ਵਿਚਾਰੇ।
ਆ ਦੇਖੀ,
ਚੱਲ ਯਾਰ, ਬਾਅਦ ਚ ਦੇਖਾਂਗੇ।
ਇਹ ਉਹ ਸਜਾ ਉਹਦੇ ਵੀ
ਇੱਧਰ ਗੁਰੀ, ਗੁਰੀ ਹੈਲੋ ਗਾਇਸ ਕਰ ਦੇ।
ਆ ਵੀ ਆ ਵੀ ਆ ਜਿਹੜਾ ਟੀ-ਸ਼ਰਟ ਸ਼ਰਟ ਵਾਲਾ।
ਓਏ
ਉਹ ਡੱਬੀਆਂ ਦੀ ਸ਼ਰਟ।
ਨਾ ਨਾ, ਜਿਹੜਾ ਲੰਘ ਗਿਆ ਉਹਦੇ ਨਾਲ।
ਗੁਰੀ, ਹੈਲੋ ਗਾਇਸ ਕਰ ਦੇ।
ਪਤਾ ਨਹੀਂ, ਦੇਖਿਆ ਨਹੀਂ ਮੈਂ।
ਕਿੰਦਾ ਮਾਮਾ, ਕਿੰਦਾ ਮਾਮਾ?
ਕਈ ਹੈਲੋ ਗਾਇਸ।
ਨਹੀਂ ਉਹ ਉਹ ਆ ਕਾਲੇ ਪਰਨੇ ਵਾਲਾ,
ਗਾਇਸ ਆ ਦੇਖ ਲਓ, ਅੱਖਾਂ ਹੀ ਮਲਦੇ ਰਹਿੰਦੇ ਦੋਨੇ ਜਣੇ, ਟੀਵੀ ਦੇਖਦੇ ਪਏ ਨੇ ਸਾਰੇ ਜਣੇ ਬੈਠੇ।
ਹਾਂ,
ਤਾਂ ਚਲੋ ਦੋਸਤੋ, ਬਾਅਦ ਚ ਮਿਲਦੇ ਆ, ਟੀਵੀ ਦੇਖਣ ਦਿੰਦੇ ਆ ਪਹਿਲਾਂ।
ਇਹ ਮੇਰੇ ਮਾਮੇ ਦਾ ਮੁੰਡਾ।
ਇੱਧਰਲਾ।